ਹਾਂਜੀ ਦੋਸਤੋ, ਐਮਡੀ ਜੌਬ ਅਲਰਟਸ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਰਾਜ ਬਿਜਲੀ ਵਿਭਾਗ ਭਰਤੀ, ਚੰਡੀਗੜ੍ਹ ਟਰਾਂਸਪੋਰਟ ਵਿਭਾਗ ਵਰਕਸ਼ਾਪ ਸਟਾਫ ਭਰਤੀ ਦੇ ਸਬੰਧ ਦੇ ਵਿੱਚ ਅਸੀਂ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ, ਜੋ ਕਿ ਇਸ਼ਤਿਹਾਰ ਨੰਬਰ ਨੌਂ ਆਫ ਦੋ ਹਜ਼ਾਰ ਚੌਵੀ ਦੇ ਸਬੰਧ ਦੇ ਵਿੱਚ ਵੀ ਤੁਹਾਡੇ ਨਾਲ ਗੱਲ ਕਰਾਂਗੇ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਪਹਿਲਾਂ ਅਸੀਂ ਵੀਡੀਓ ਬਣਾਉਣਾ ਬੰਦ ਕਰ ਦਿੱਤਾ ਸੀ ਕੁਝ ਕਾਰਨਾਂ ਕਰਕੇ, ਪਰ ਤੁਹਾਡਾ ਪਿਆਰ ਹੀ ਇੰਨਾ ਮਿਲਿਆ ਕਿ ਤੁਸੀਂ ਸਾਨੂੰ ਮਜਬੂਰ ਕਰਤਾ ਦੁਬਾਰੇ ਵੀਡੀਓ ਬਣਾਉਣ ਵਾਸਤੇ, ਤੇ ਤੁਹਾਡੇ ਕਮੈਂਟ ਵੀ ਬਹੁਤ ਆਉਂਦੇ ਰਹਿੰਦੇ ਸੀ ਵੀ ਇਸ ਨੂੰ ਜਾਰੀ ਰੱਖਿਆ ਜਾਵੇ। ਅਸੀਂ ਜਾਰੀ ਰੱਖਿਆ ਤੇ ਹੁਣ ਦੁਬਾਰਾ ਤੋਂ ਫਿਰ ਅਸੀਂ ਇਸ ਲੜੀ ਨੂੰ ਲਗਾਤਾਰ ਜਾਰੀ ਰੱਖਣ ਜਾ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ, ਪੰਜਾਬ ਦੇ ਵਿੱਚ ਕੋਈ ਵੀ ਨੌਕਰੀ ਸੰਬੰਧੀ ਇਨਫੋਰਮੇਸ਼ਨ ਆਉਂਦੀ ਹੈ ਜਾਂ ਟੈਸਟਾਂ ਸੰਬੰਧੀ ਇਨਫੋਰਮੇਸ਼ਨ ਆਉਂਦੀ ਹੈ, ਉਸ ਦੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਣਾ ਜੀ। ਸਭ ਤੋਂ ਪਹਿਲਾਂ ਕੋਸ਼ਿਸ਼ ਕਰਦੇ ਹਾਂ ਤੇ ਪਹਿਲਾਂ ਲੈ ਕੇ ਹਾਜ਼ਰ ਹੁੰਦੇ ਹਾਂ ਜੀ। ਕੋਈ ਵੀ ਨੋਟੀਫਿਕੇਸ਼ਨ ਆਉਂਦਾ ਹੈਗਾ ਤਾਂ ਸਾਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ ਸਾਡੇ YouTube channel ਦੇ ਉੱਤੇ। Telegram channel ਵੀ ਹੈ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਉੱਥੋਂ ਤੁਸੀਂ ਸਾਡੇ ਚੈਨਲ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਕੋਈ ਵੀ ਫਾਰਮ ਹੁੰਦਾ ਜੀ, ਅਸੀਂ ਉੱਥੇ ਸੈਂਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਚੰਡੀਗੜ੍ਹ ਟਰਾਂਸਪੋਰਟ ਅੰਡਰਟੇਕਿੰਗਸ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਸੀ ਜੀ, ਜਿਸ ਦੇ ਵਿੱਚ fitter, assistant fitter, mechanic, carpenter, assistant carpenter, junior technician, tyreman, rubber expert, electrician, welder, assistant welder, junior technician welder, junior technician mechanic ਦੀਆਂ ਪੋਸਟਾਂ ਵਾਸਤੇ ਜੋ ਹੈ ਨੋਟੀਫਿਕੇਸ਼ਨ ਆਇਆ ਸੀ। ਤੇ ਪਰ ਹੁਣ ਉਸ ਦਾ ਨੋਟੀਫਿਕੇਸ਼ਨ ਆਇਆ ਕਿ ਐਗਜ਼ਾਮ ਦੀ ਡੇਟ ਹੈ ਡਿਕਲੇਅਰ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਕਿ ਐਗਜ਼ਾਮ ਕਦੋਂ ਕਦੋਂ ਹੋਣ ਜਾ ਰਿਹਾ ਹੈ। ਸਭ ਤੋਂ ਪਹਿਲਾਂ ਚੌਵੀ ਤਰੀਕ ਨੂੰ ਐਗਜ਼ਾਮ ਹੋਣ ਜਾ ਰਿਹਾ, ਸਵੇਰੇ ਦਸ ਵਜੇ ਤੋਂ ਬਾਰਾਂ ਵਜੇ ਸਾਰੇ ਹੀ ਪੇਪਰ, ਪਰ ਜੋ ਹੈ ਪੱਚੀ ਤਰੀਕ ਵਾਲਾ ਪੇਪਰ ਢਾਈ ਤੋਂ ਸਾਢੇ ਚਾਰ ਵਜੇ ਹੈ, ਜਿਹਦੇ ਵਿੱਚ ਚੌਵੀ ਤਰੀਕ ਨੂੰ ਮਾਰਨਿੰਗ ਫਿੱਟਰ ਤੇ ਅਸਿਸਟੈਂਟ ਫਿੱਟਰ ਦੀ ਪੋਸਟ ਦੇ ਲਈ ਜੋ ਹੈ ਪੇਪਰ ਹੋਣ ਜਾ ਰਿਹਾ ਹੈ, ਤੇ ਪੱਚੀ ਅੱਠ ਦੋ ਹਜ਼ਾਰ ਚੌਵੀ ਮਾਰਨਿੰਗ ਨੂੰ mechanic, carpenter, assistant carpenter, junior technician ਦਾ ਜੋ ਪੇਪਰ ਹੋਣ ਜਾ ਰਿਹਾ, ਜਿਸ ਦੇ ਵਿੱਚ ਟਾਇਰਮੈਨ ਤੇ ਰਬੜਮੈਨ ਰਬੜ ਐਕਸਪਰਟ ਨੇ। ਪੱਚੀ ਅੱਠ ਦੋ ਹਜ਼ਾਰ ਚੌਵੀ ਈਵਨਿੰਗ ਸੈਸ਼ਨ ਦੇ ਵਿੱਚ ਢਾਈ ਤੋਂ ਸਾਢੇ ਚਾਰ electrician, welder, assistant welder, junior technician welder, junior technician mechanic ਦੀਆਂ ਪੋਸਟਾਂ ਵਾਸਤੇ ਜੋ ਹੈ ਟੈਸਟ ਹੋਣ ਜਾ ਰਿਹਾ ਹੈਗਾ ਜੀ। ਇਹ ਤੁਸੀਂ ਨੋਟ ਕਰ ਲਵੋ।
ਨੈਕਸਟ ਨੋਟੀਫਿਕੇਸ਼ਨ ਹੈਗਾ ਜੀ ਸੀਆਰਏ ਦੇ ਸੰਬੰਧ ਦੇ ਵਿੱਚ, ਜਿਸ ਦੇ ਵਿੱਚ ਗੱਲ ਕਰੀਏ ਸੀਆਰਏ ਤਿੰਨ ਸੌ ਇੱਕ ਬਟਾ ਦੋ ਤੇਈ ਦੇ ਵਿੱਚ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਸੀਗੀਆਂ ਏਐਲਐਮ ਦੀਆਂ, ਅਸਿਸਟੈਂਟ ਲਾਈਨਮੈਨ ਦੀਆਂ, ਜੋ ਕਿ ਪੇਪਰ ਹੋਇਆ ਸੀ, ਸੀਬੀਟੀ ਐਗਜ਼ਾਮ ਹੋਇਆ ਸੀ ਤੇਈ ਛੇ ਦੋ ਹਜ਼ਾਰ ਚੌਵੀ ਨੂੰ। ਉਸ ਦਾ ਰਿਜ਼ਲਟ ਵੀ ਅਨਾਉਂਸ ਕੀਤਾ ਗਿਆ ਹੈਗਾ ਜੀ। ਤੁਸੀਂ ਰਿਜ਼ਲਟ ਚੈੱਕ ਕਰ ਸਕਦੇ ਹੋ। ਕਈ ਮੇਰੇ ਵੀਰਾਂ ਨੇ, ਭੈਣਾਂ ਨੇ ਰਿਜ਼ਲਟ ਨਹੀਂ ਚੈੱਕ ਕੀਤਾ ਹੋਣਾ, ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹ ਰਿਜ਼ਲਟ ਦੇਖ ਸਕਣ ਜੀ। ਨਹੀਂ ਕਿਸੇ ਨੂੰ ਪਤਾ ਨਹੀਂ ਲੱਗਦਾ ਤੇ ਉਸ ਦੀ ਜੌਬ ਨਹੀਂ ਲੱਗ ਪਾਉਂਦੀ, ਇੱਕ ਸਿਰਫ ਰਿਜ਼ਲਟ ਨਾ ਚੈੱਕ ਹੋਣ ਦੀ ਵਜ੍ਹਾ ਕਰਕੇ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਚੈੱਕ ਕਰ ਸਕਦੇ ਹੋ, ਜਿਸ ਦੇ ਵਿੱਚ serial number, roll number, app number, application number, candidate name, father name, date of birth, gender, category ਤੇ ਮਾਰਕਸ ਇਨ ਪੇਪਰ ਵਨ ਤੇ ਮਾਰਕਸ ਇਨ ਪੇਪਰ ਟੂ, ਕੁਆਲੀਫਾਈ ਜਾਂ ਨਹੀਂ ਕੁਆਲੀਫਾਈ ਕੀਤਾ ਹੋਇਆ, ਇਹ ਕਾਲਮ ਬਣੇ ਹੋਏ ਨੇ। ਆਪਣਾ ਤੁਸੀਂ ਚੈੱਕ ਕਰ ਸਕਦੇ ਹੋ। ਛਿਆਹਠ ਪੇਜਾਂ ਦੀ ਲਿਸਟ ਜਾਰੀ ਕੀਤੀ ਗਈ ਹੈਗੀ ਹੈ ਜੀ। ਉਸ ਤੋਂ ਬਾਅਦ ਇਸ਼ਤਿਹਾਰ ਨੰਬਰ ਨੌਂ ਆਫ ਦੋ ਹਜ਼ਾਰ ਚੌਵੀ ਦੇ ਸੰਬੰਧ ਦੇ ਵਿੱਚ ਦੱਸਣਾ ਚਾਹੁੰਦੇ ਹਾਂ ਕਿ ਟੈਲੀਫੋਨ ਆਪਰੇਟਰ ਤੇ ਕੂਪਨ ਕਲਰਕ ਦੀਆਂ ਪੋਸਟਾਂ ਸੀ ਜੀ, ਉਸ ਦਾ ਜੋ ਹੈ ਸਿਲੇਬਸ ਆਊਟ ਕਰ ਦਿੱਤਾ ਗਿਆ। ਜਲਦੀ ਤੋਂ ਜਲਦੀ ਸਿਲੇਬਸ ਡਾਊਨਲੋਡ ਕਰੋ ਅਤੇ ਦੇਖੋ ਤੁਸੀਂ ਤਿਆਰੀ ਕਿੰਨੀ ਕੁ ਕੀਤੀ ਹੈ, ਜਾਂ ਤਿਆਰੀ ਜਲਦੀ ਤੋਂ ਜਲਦੀ ਕਰੋ ਤਾਂ ਕਿ ਇਸ ਟੈਸਟ ਦੇ ਵਿੱਚੋਂ ਕਲੀਅਰ ਹੋ ਸਕੋ। ਵੀਡੀਓ ਨੂੰ ਜਲਦੀ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ ਕਿਉਂਕਿ ਕਿਸੇ ਦਾ ਭਲਾ ਹੋ ਸਕਦਾ ਇੱਕ ਤੁਹਾਡੇ ਸ਼ੇਅਰ ਦੀ ਬਦੌਲਤ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।